ਹਾਂਜੀ ਦੋਸਤੋ, ਸਾਰੇ ਮੇਰੇ ਕਿਰਾਨਾ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇਹ ਆਪਾਂ ਨੇ ਸਮਾਨ ਮੰਗਾਇਆ ਜੋਫ ਕੰਪਨੀ ਦਾ, kirana clab ਤੋਂ ਆਨਲਾਈਨ ਮੰਗਾਇਆ ਹੈਗਾ। ਇਹਦੇ ਵਿੱਚ ਆਪਾਂ ਨੇ ਮਸਾਲੇ ਮੰਗਾਏ ਨੇਗੇ ਥੋੜ੍ਹੇ ਜਿਹੇ। ਆਪਾਂ ਆਰਡਰ ਪਾ ਕੇ ਦੇਖਿਆ ਸੀਗਾ ਵੀ ਕਿਵੇਂ ਮਾਲ ਆਉਂਦਾ ਹੈਗਾ, ਵਧੀਆ ਜਾਂ ਕੀ ਹਾਲ। ਸੋ ਇਹ ਪੇਟੀ ਮੰਗਾਈ ਤੀ ਆਪਾਂ ਨੇ, ਆਰਡਰ ਕੀਤਾ ਸੀਗਾ ਆਪਾਂ ਨੇ ਇਹ ਸਿਰਫ 1005 ਰੁਪਈਆਂ ਦਾ। ਇਹ ਕਹਿੰਦੇ ਵੀ ਜਿਹੜਾ ਵੀ ਆਰਡਰ ਕਰਨਾ ਹੈਗਾ ਘੱਟੋ ਘੱਟ 1000 ਤੋਂ ਪਲੱਸ ਹੋਣਾ ਚਾਹੀਦਾ, ਤਾਂ ਆਰਡਰ ਤੁਹਾਡਾ ਮਤਲਬ ਕਿ ਭੇਜਿਆ ਜਾਊਗਾ। ਇਹ ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇਹਨੂੰ ਓਪਨ ਕਰਕੇ ਵੀ ਇਹਦੇ ਵਿੱਚੋਂ ਕੀ ਨਿਕਲਦਾ ਹੈਗਾ, ਹੈ ਨਾ। ਇਹ ਪੇਟੀ ਆਪਾਂ ਓਪਨ ਕਰ ਲਈ ਆ, ਖੋਲ੍ਹ ਲਈ ਆ, ਦੂਜੀ ਸਾਈਡ ਖੁੱਲੂਗੀ ਤੇ ਦੇਖਦੇ ਆਂਗੇ ਵੀ ਕੀ ਮਸਾਲੇ ਕਿਹੜੇ ਕਿਹੜੇ ਭੇਜੇ ਹੈਗੇ। ਆਪਾਂ ਸੁੱਕੇ ਮਸਾਲੇ ਮੰਗਾਏ ਹੈਗੇ। ਆਪਾਂ ਮੰਗਾਇਆ ਸੀਗਾ ਜੀਰਾ ਅਤੇ ਸੌਂਫ, ਇੱਕ ਆਪਣਾ ਮੀਟ ਮਸਾਲਾ, ਇਹ ਚੀਜ਼ਾਂ ਮੰਗਾਈਆਂ ਤੀਆਂ। 1000 ਕੁ ਰੁਪਏ ਦਾ ਸਮਾਨ, ਮਤਲਬ ਕਿ 1005 ਰੁਪਏ ਦਾ ਮੰਗਾਇਆ ਸੀ। ਪੈਕਿੰਗ ਤਾਂ ਵਧੀਆ ਕਰੀ ਹੈ, ਫਿਰ ਦੇਖਦੇ ਹਾਂ ਵਿੱਚੋਂ ਕੀ ਨਿਕਲਦਾ। ਲਓ ਜੀ, ਇਹ ਤਾਂ ਆ ਗਿਆ ਇਹਦਾ ਬਿੱਲ। ਇਹ ਇਹਨਾਂ ਦਾ ਪੋਸਟਰ ਹੈ ਇੱਕ, ਨਾਲ ਆਹ ਸਮਾਨ ਟੰਗਣ ਵਾਸਤੇ ਜਿਹੜਾ ਹੈਂਗਰ ਜਿਹਾ ਦਿੰਦੇ ਨੇਗੇ। ਆਹ ਬਿੱਲ ਹੈ ਇਹਦਾ। ਇਹ ਤੁਹਾਨੂੰ ਫਿਰ ਦੱਸਾਂਗੇ ਵੀ ਕਿਹੜੀ ਚੀਜ਼ ਆਪਾਂ ਨੂੰ ਕਿੰਨੇ ਦੀ ਪਈ ਹੈ। ਫਿਲਹਾਲ ਆਪਾਂ ਤੁਹਾਨੂੰ ਦਿਖਾ ਦਈਏ। ਆਹ ਦੇਖੋ, ਵਧੀਆ ਚੀਜ਼ ਹੈ ਖਰੇ, ਜੀਰਾ ਹੈਗਾ।
ਜੀਰਾ ਵੀ ਹੈ।
ਜੀਰੇ ਦੇ ਆਪਾਂ ਨੇ ਦੋ ਪੈਕਟ ਮੰਗਾਏ ਸੀਗੇ।
ਕਿੰਨੇ ਰੁਪਏ 'ਚ ਇਹ?
ਇੱਕ ਇੱਕ ਪੈਕਟ ਦੇ ਵਿੱਚ 10 ਮਤਲਬ ਕਿ ਪੀਸ ਹੁੰਦੇ ਨੇਗੇ।
ਮੈਂ ਸੌਂਫ ਦਾ।
ਇਹ ਜੀਰਾ ਹੋ ਗਿਆ, ਇਹ ਸੌਂਫ ਆ, ਸੌਂਫ ਮੰਗਾਈ ਹੈ। ਇਹ ਵੀ ਸੌਂਫ ਹੈ, ਇਹ ਵੀ ਸੌਂਫ ਹੈਗੀ। ਤੇ ਆਹ ਹੈਗਾ ਮੀਟ ਮਸਾਲਾ। ਇਹ ਆਪਾਂ ਦੋ ਪੈਕਟ ਮੰਗਾਏ ਸੀਗੇ, ਇੱਕ ਪੈਕਟ ਦੇ ਵਿੱਚ 10 ਪੀਸ ਨੇਗੇ। ਸਮਾਨ ਖੈਰ ਵਧੀਆ ਭੇਜਿਆ ਕੰਪਨੀ ਨੇ, ਸੌਖਾ ਵੀ ਹੈ, ਆਰਡਰ ਕਰ ਸਕਦੇ ਆਪਾਂ, ਵਧੀਆ ਚੀਜ਼ ਹੈ।
ਚਿਕਨ।